ये क्या बात हुई? ये क्या बात हुई यार? ये क्या बात हुई?
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ hassa mazak ਤੇ ਅੱਜ ਸਾਡੇ ਨਾਲ ਨੇ hassa mazak 'ਚ ਗੱਲ ਕਰਨ ਲਈ bantu chor।
ਇੱਕ ਮਿੰਟ ਨਹੀਂ, ਬੰਟੂ ਕੀ ਹੁੰਦਾ? ਮੈਂ ਤੇਰਾ ਬਾਬੂ ਸੋਨਾ ਆ, ਜਾਨੂ ਆ ਤੇਰਾ ਮੈਂ। ਜੀ ਕਾ ਜੀ।
ਜੀ।
ਬੰਟੂ ਜੀ।
ਬੰਟੂ ਜੀ, ਠੀਕ ਹੈ ਬੰਟੂ ਜੀ, ਤੁਸੀਂ ਦੱਸੋ ਤੁਸੀਂ ਚੋਰ ਕਿਉਂ ਬਣੇ?
ਬਸ ਬਣ ਗਿਆ ਇਦਾਂ ਹੀ। ਇਹਦੇ ਵਾਸਤੇ ਕਿਹੜਾ ਕੋਈ ਕੋਰਸ ਕਰਨਾ ਪੈਂਦਾ? ਇਹਦੇ ਵਾਸਤੇ ਕਿਹੜਾ ਸੈਂਟਰ ਖੋਲ੍ਹਿਆ ਵੀ ਇੱਥੇ ਚੋਰ ਬਣਨ ਦੀ ਡਿਗਰੀ ਕਰਾਈ ਜਾਂਦੀ ਹੈ। ਬਸ ਇੱਕ ਦਿਨ ਲੋੜ ਸੀ ਪੈਸਿਆਂ ਦੀ, ਰੋਜ਼ਗਾਰ ਹੈ ਨਹੀਂ, ਆਮਦ ਹੋਈ ਤੇ ਚੋਰ ਬਣ ਗਏ।
ਆਮਦ? ਆਮਦ ਤਾਂ ਗਾਉਣ ਵਾਲਿਆਂ ਨੂੰ ਹੁੰਦੀ ਹੈ।
ਕਿਉਂ, ਇਹ ਢੋਲਕੀ 'ਚ ਹੁੰਦੀ ਹੈ? ਆਮਦ ਤਾਂ ਦਿਮਾਗ 'ਚ ਹੁੰਦੀ ਹੈ ਨਾ, ਤੇ ਦਿਮਾਗ ਤੇ ਹਰ ਕਿਸੇ ਕੋਲ ਹੁੰਦਾ, ਭਾਵੇਂ ਕੋਈ ਚੋਰ ਹੋਏ ਤੇ ਭਾਵੇਂ ਕੋਈ ਹੋਰ। ਵੈਸੇ ਵੀ ਸਾਡੇ ਦੇਸ਼ ਦੇ ਵਿੱਚ ਸਿਰਫ ਚੋਰ ਬਣਨਾ ਹੀ ਐਸਾ ਕੰਮ ਆ ਜਿਹਦੇ 'ਚ ਨਾ ਤੇ ਕਿਸੇ ਸਿਫਾਰਿਸ਼ ਦੀ ਲੋੜ ਪੈਂਦੀ ਏ ਤੇ ਨਾ ਹੀ ਰਿਸ਼ਵਤ।
ਬੰਟੂ ਜੀ, ਤੁਸੀਂ ਆਹ ਦੱਸੋ, ਤੁਹਾਨੂੰ ਚੋਰ ਬਣਨ ਲੱਗੇ ਸ਼ਰਮ ਨਹੀਂ ਆਈ?
ਸ਼ਰਮ ਵਾਲੀ ਕਿਹੜੀ ਗੱਲ ਆ? ਮੈਂ ਕਿਹੜਾ ਨੰਗਾ ਹੋ ਕੇ ਚੋਰੀ ਕਰਨ ਜਾਂਦਾ? ਪ੍ਰੋਪਰ ਟੈਨਸ਼ਨ ਹੋ ਕੇ, ਡਰੈਸ ਅਪ ਹੋ ਕੇ ਜਾਈਦਾ।
ਓਹੋ, ਮੈਂ ਦੂਜੀ ਸ਼ਰਮ ਦੀ ਗੱਲ ਕਰ ਰਹੀ ਹਾਂ, ਜਿਹੜੀ ਮਹਿਸੂਸ ਹੁੰਦੀ ਹੈ, ਉਹ ਨਹੀਂ ਹੁੰਦੀ ਤੁਹਾਨੂੰ?
ਲੈ, ਸ਼ਰਮ ਕਿਉਂ ਮਹਿਸੂਸ ਹੋਊਗੀ? ਇਹ ਮੇਰਾ profession ਆ, ਮੇਰਾ ਕੰਮ ਆ, ਤੇ ਸਿਆਣੇ ਕਹਿੰਦੇ ਆ ਕੰਮ ਕਰਨ ਵਿੱਚ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ।
ਉਹ ਮਿਹਨਤ ਕਰਨ ਵਿੱਚ ਕਹਿੰਦੇ ਆ ਕਿ ਮਿਹਨਤ ਕਰਨ ਵਿੱਚ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਆਹ ਕਿਹੜਾ ਕੰਮ ਹੋਇਆ?
ਹੂੰ, ਲੈ, ਤੇ ਚੋਰੀ ਕਿਹੜਾ ਬਿਨਾਂ ਮਿਹਨਤ ਹੁੰਦੀ ਹੈ? ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹਦੇ ਵਾਸਤੇ, ਬੜੀ ਪਲੈਨਿੰਗ ਕਰਨੀ ਪੈਂਦੀ ਆ।
अबे साले।
ਸਭ ਤੋਂ ਪਹਿਲਾਂ ਕਿੰਨੀ ਸਾਨੂੰ ਜਗ੍ਹਾ ਵੇਖਣੀ ਪੈਂਦੀ ਜਾ ਕੇ, ਫਿਰ ਉਸ ਜਗ੍ਹਾ ਤੱਕ ਪਹੁੰਚਣ ਲਈ ਰਿਸਰਚ ਕਰਨੀ ਪੈਂਦੀ ਹੈ। ਇੰਨੀ ਰਿਸਰਚ ਤੇ ਨਾਸਾ ਵਾਲੇ ਨਹੀਂ ਕਰਦੇ, ਈਸਰੋ ਵਾਲੇ ਨਹੀਂ ਕਰਦੇ ਸੈਟਲਾਈਟ ਭੇਜਣ ਤੋਂ ਪਹਿਲਾਂ, ਜਿੰਨੀ ਚੋਰੀ ਕਰਨ ਤੋਂ ਪਹਿਲਾਂ ਸਾਨੂੰ ਕਰਨੀ ਪੈਂਦੀ ਹੈ। ਤੁਹਾਡੇ ਵਾਂਗੂ ਥੋੜ੍ਹੀ ਮਹਿਮਾਨ ਬੁਲਾਇਆ, ਮੂੰਹ ਚੱਕ ਕੇ ਸਿੱਧੇ ਸਵਾਲ ਪੁੱਛਣੇ ਸ਼ੁਰੂ ਕਰਤੇ, ਨਾ ਚਾਹ ਨਾ ਪਾਣੀ। ਤੁਹਾਡੇ ਨਾਲ ਤੇ ਪਾਕਿਸਤਾਨ ਚੰਗਾ, ਜਿਹਦੀ ਆਰਥਿਕ ਹਾਲਤ ਦਾ ਭਾਵੇਂ ਬੇੜਾ ਗਰਕ ਆ, ਪਰ ਫਿਰ ਵੀ ਉਹਨੇ ਸਾਡੇ ਪਾਇਲਟ ਨੂੰ ਜਦੋਂ ਫੜਿਆ ਸੀ ਤੇ ਚਾਈਨਾ ਵਾਲਿਆਂ ਤੋਂ ਚਾਹ ਪੱਤੀ ਉਧਾਰੀ ਲੈ ਕੇ ਉਹਨੂੰ ਚਾਹ ਤੇ ਪੁੱਛੀ ਸੀ।
ਤੁਸੀਂ ਜਦੋਂ ਚੋਰੀ ਕਰਨ ਜਾਂਦੇ ਹੋ, ਚਾਹ ਪਾਣੀ ਪੁੱਛਦੇ ਹੋ ਲੋਕਾਂ ਨੂੰ?
ਦੇਖੋ, ਸਮੱਸਿਆ ਪਤਾ ਕੀ, ਸਾਡੀ ਹੁੰਦੀ ਨਾਈਟ ਸਰਵਿਸ ਰਾਤ ਵੇਲੇ, ਤੇ ਉਸ ਟਾਈਮ ਦੇ ਉੱਤੇ ਲੋਕੀ ਸੁੱਤੇ ਹੁੰਦੇ ਆ। ਹੁਣ ਚੰਗਾ ਨਾ ਲੱਗਦਾ ਐਵੇਂ ਕਿਸੇ ਨੂੰ ਜਗਾ ਕੇ ਤੇ ਡਿਸਟਰਬ ਕਰੀਏ ਚਾਹ ਪਾਣੀ ਪੁੱਛਣ ਵਾਸਤੇ, ਇਸ ਕਰਕੇ।
ਤੁਸੀਂ ਇੰਨੇ ਇੰਟੈਲੀਜੈਂਟ ਹੋ, ਫਿਰ ਚੋਰ ਕਿਉਂ ਬਣੇ?
ਲਓ ਜੀ, ਚੋਰ ਬਣ ਹੀ ਹੋ ਸਕਦਾ ਜਿਹੜਾ ਇੰਟੈਲੀਜੈਂਟ ਹੋਵੇ। ਜਿਹੜਾ ਸਾਡੇ ਦੇਸ਼ ਇੰਟੈਲੀਜੈਂਟ ਨਹੀਂ ਹੈਗਾ, ਉਹ ਤੇ ਪੋਲੀਟੀਸ਼ੀਅਨ ਬਣਦਾ ਤੇ ਜਾਂ ਫਿਰ ਸਿਫਾਰਸ਼ੀ ਅਫਸਰ ਬਣਦਾ। ਚੋਰ ਬਣਨ ਵਾਸਤੇ ਬਹੁਤ ਜ਼ਿਆਦਾ ਇੰਟੈਲੀਜੈਂਸ ਦੀ ਲੋੜ ਹੁੰਦੀ ਹੈ।
अबे साले।
ਤੁਸੀਂ ਆਪ ਹਿਸਾਬ ਲਾਓ, ਚੋਰੀ ਕਰਨ ਵਾਸਤੇ ਕਿੰਨਾ ਦਿਮਾਗ ਲਾਉਣਾ ਪੈਂਦਾ। ਮਤਲਬ ਕਿਸੇ ਦੇ ਘਰ ਜਾਣਾ, ਉਹ ਵੀ ਬਿਨਾਂ ਦੱਸਿਆਂ, ਫਿਰ ਉੱਥੋਂ ਚੀਜ਼ਾਂ ਚੁੱਕ ਕੇ ਲਿਆਉਣੀਆਂ ਬਿਨਾਂ ਖੜੱਕਾ ਕੀਤਿਆਂ, ਉਹਨਾਂ ਨੂੰ ਬਿਲਕੁਲ ਪਤਾ ਨਾ ਲੱਗੇ। ਇਹ ਤੇ ਫਿਰ ਕੋਈ ਇੰਟੈਲੀਜੈਂਟ ਹੀ ਕਰ ਸਕਦਾ ਨਾ।
अबे साले।
ਤੁਸੀਂ ਆਪਣੇ ਆਪ ਨੂੰ ਜ਼ਿਆਦਾ ਹੀ ਪ੍ਰੋਫੈਸ਼ਨਲ ਸਮਝਦੇ ਹੋ?
ਲੈ, ਸਮਝਣਾ ਕੀ ਹੈ, ਹੈਗਾ ਮੈਂ ਪ੍ਰੋਫੈਸ਼ਨਲ। ਨਾਲੇ ਮੈਂ ਕਿਹੜਾ ਪੰਜਾਬੀ ਫਿਲਮ ਇੰਡਸਟਰੀ 'ਚ ਕੰਮ ਕਰਦਾ ਜਿਹੜਾ ਅਨਪ੍ਰੋਫੈਸ਼ਨਲ ਹੋਊਗਾ। ਆਪਣੇ ਇਸ ਚੋਰੀ ਦੇ ਕੰਮ ਦੇ ਪ੍ਰਤੀ ਮੈਂ ਇੰਨਾ ਪ੍ਰੋਫੈਸ਼ਨਲ ਹਾਂ ਨਾ, ਅਹ, ਤੈਨੂੰ ਇਦਾਂ ਪਤਾ ਲੱਗਣਾ, ਮੈਂ ਤੈਨੂੰ ਕਰਕੇ ਦੱਸਦਾ ਕੁਛ। ਅਹ, ਉਹ ਦੇਖ ਚਿੜੀ।
ਆਹ ਕੀ ਹੈ?
ਹੂੰ
ਕਿੱਥੇ ਹੈ ਚਿੜੀ
ਚਿੜੀ ਨੂੰ ਛੱਡ, ਤੇਰਾ ਪਰਸ ਕਿੱਥੇ ਆ?
ਪਰਸ ਕਿੱਥੇ ਗਿਆ ਮੇਰਾ? ਮੇਕਅਪ ਸੀ ਮੇਰਾ, ਸਮਾਨ ਸੀ, ਪੈਸੇ ਸੀ ਵਿੱਚ, ਕਿੱਥੇ ਗਿਆ ਮੇਰਾ ਪਰਸ?
ਹੂੰ, ਆ ਫੜ। ਦੇਖਿਆ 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 ਮੇਰਾ ਪ੍ਰੋਫੈਸ਼ਨਲ ਕੰਮ?
ਗॉड
ਨਾ ਤੈਨੂੰ ਪਤਾ ਲੱਗਣ ਦਿੱਤਾ, ਨਾ ਤੈਨੂੰ ਡਿਸਟਰਬ ਕੀਤਾ, ਨਾ ਤੈਨੂੰ ਕੋਈ ਤੰਗੀ ਆਉਣ ਦਿੱਤੀ ਏ। ਐਦਾਂ ਪਰਸ ਡਾਲਿਆ ਤੇਰਾ, ਇੰਨਾ ਪ੍ਰੋਫੈਸ਼ਨਲ ਆ ਮੈਂ।
ਬੰਟੂ ਜੀ, ਆ ਦੱਸੋ, ਪਹਿਲੀ ਚੋਰੀ ਕਿੱਥੇ ਕੀਤੀ ਤੁਸੀਂ?
ਸਹੁਰਿਆਂ ਦੇ ਘਰ।
ਸਹੁਰਿਆਂ ਦੇ ਘਰ ਕਿਉਂ ਕੀਤੀ?
ਉਹ ਤਾਂ ਕਰਕੇ ਵੀ ਕੱਲ ਨੂੰ ਜੇ ਮੈਂ ਚੋਰੀ ਕਰਦਾ ਕਿਤੇ ਫੜਿਆ ਵੀ ਗਿਆ ਤੇ ਅਗਲੇ ਜਵਾਈ ਭਾਈ ਨੂੰ ਥੋੜੀ ਫੜ ਕੇ ਕੁੱਟਣਗੇ ਜਾਂ ਅੰਦਰ ਕਰਾਉਣਗੇ।
ਅੱਛਾ, ਕਿਵੇਂ ਕੀਤੀ ਚੋਰੀ?
ਅ, ਕੁਝ ਨਹੀਂ, ਦਰਅਸਲ ਵਿਆਹ ਜਦੋਂ ਮੇਰਾ ਹੋਇਆ ਤੇ ਮੇਰੇ ਸਹੁਰਿਆਂ ਨੇ ਦਿੱਤਾ ਕੱਖ ਨਹੀਂ, ਤੇ ਉੱਤੋਂ ਮੇਰੀ ਬਰਾਤ ਦੀ ਵੀ ਉਹਨਾਂ ਨੇ ਸੇਵਾ ਨਹੀਂ ਕੀਤੀ ਚੰਗੀ ਤਰ੍ਹਾਂ। ਜਿੱਦਣ ਵਿਆਹ ਸੀਗਾ, ਬਰਾਤ ਜਾਣੀ ਸੀ, ਉਹਨਾਂ ਨੇ ਬੂੰਦੀ ਰਾਇਤਾ ਪਾਇਆ ਸੀ। ਬਰਾਤ ਅਜੇ ਪੈਲਸ ਦੇ ਬਾਹਰ ਖੜੀ ਆ ਤੇ ਉਹ ਜਿਹੜਾ ਅੰਦਰ ਉਹਨਾਂ ਦਾ ਮੇਲ ਆ ਕੁੜੀ ਵਾਲੇ, ਉਹ ਸਾਲੇ ਬੂੰਦੀ ਰਾਇਤੇ 'ਚ ਸਾਰਾ ਰਾਇਤਾ ਖਾ ਗਏ। ਜੋ ਸਾਡੀ ਬਰਾਤ ਅੰਦਰ ਗਈ ਟੇਬਲਾਂ ਤੇ, ਰਾਇਤਾ ਰਾਇਤਾ ਖਤਮ ਹੋ ਗਿਆ, ਵਿੱਚ ਬੂੰਦੀ ਰਹਿ ਗਈ ਬਸ। ਉਦੋਂ ਦਾ ਮੈਨੂੰ ਬਹੁਤ ਵੱਟ ਸੀ, ਮੈਂ ਕਿਹਾ ਬਦਲਾ ਤੇ ਲੈਣਾ ਹੀ ਲੈਣਾ। ਫਿਰ ਮੈਂ ਆਪਣੀ ਵਹੁਟੀ ਨਾਲ ਸਹੁਰੇ ਗਿਆ, ਰਾਤ ਹੋਈ ਆ, ਮੰਜੇ ਤੇ ਮੇਰੀ ਸੱਸ ਸੁੱਤੀ ਸੀ, ਉਹਦੇ ਪੈਰ ਦਬਾਉਂਦੇ ਦਬਾਉਂਦੇ ਬਸ ਨਾਲ ਹੀ ਵਾਲੀਆਂ ਲਾ ਲਈਆਂ ਉਹਦੀਆਂ।
अबे साले।
ਇਦਾਂ ਕੀਤੀ ਚੋਰੀ ਪਹਿਲੀ
ਇੱਕ ਮਿੰਟ, ਤੁਸੀਂ ਤਾਂ ਪੈਰ ਦਵਾ ਰਹੀ ਨਾ, ਫਿਰ ਕੰਨਾਂ ਦੀਆਂ ਬਾਲੀਆਂ ਕਿਵੇਂ ਲਾ ਲੀਆਂ?
ਮੈਂ। ਪ੍ਰੋਫੈਸ਼ਨਲ ਦੱਸਿਆ ਤੇ ਹੱਥ ਨੂੰ ਮੇਰਾ ਟੈਲੈਂਟ ਵੀ ਹੱਥ ਕਿਤੇ ਹੋਰ ਤੇ ਚੋਰੀ ਕਿਤੇ ਹੋਰ।
ਅੱਛਾ ਬੰਟੂ ਚੋਰ ਜੀ, ਚੋਰੀ ਕਰਨ ਲਈ ਤੁਹਾਨੂੰ ਕਿੰਨਾ ਕੁ ਸਟਰਗਲ ਕਰਨਾ ਪੈਂਦਾ ਹੈ?
ਸਟਰਗਲ ਤਾਂ ਗੁੱਡੀ ਪਹਿਲਾਂ ਕਰਨੀ ਪੈਂਦੀ ਸੀ, ਜਦ ਮੈਂ ਨਵਾਂ ਨਵਾਂ ਛੋਟਾ ਹੁੰਦਾ ਚੋਰ ਬਣਿਆ ਸੀ, ਕਿਉਂਕਿ ਉਦੋਂ ਸੋਸ਼ਲ ਮੀਡੀਆ ਨਹੀਂ ਹੁੰਦਾ ਤੇ ਮੈਨੂੰ ਆਪ ਜਾ ਕੇ ਰੇਕੀ ਕਰਨੀ ਪੈਂਦੀ ਸੀ, ਦੇਖਣਾ ਪੈਂਦਾ ਸੀ ਲੋਕਾਂ ਦੇ ਘਰਾਂ ਜਾ ਕੇ ਕਿਹੜਾ ਕਦੋਂ ਘਰੋਂ ਬਾਹਰ ਜਾ ਰਿਹਾ, ਕਿਹੜਾ ਕਦੋਂ ਆ ਰਿਹਾ, ਬੜਾ ਸਿਆਪਾ ਹੁੰਦਾ ਹੈ। ਪਰ ਜਦੋਂ ਦਾ ਸੋਸ਼ਲ ਮੀਡੀਆ ਆ ਗਿਆ, ਫੇਸਬੁੱਕ, ਇੰਸਟਾਗ੍ਰਾਮ, WhatsApp, ਸਾਡੇ ਤਾਂ ਵਾਰੇ ਨਿਆਰੇ ਹੋ ਗਏ ਚੋਰਾਂ ਦੇ। ਸਾਡੀ ਚੋਰੀ ਦੀ ਜੀਡੀਪੀ ਵੱਧ ਗਈ ਹੈ, ਕਿਉਂਕਿ ਲੋਕ ਹੁਣ ਆਪ ਹੀ ਸਟੇਟਸ ਪਾ ਕੇ ਜਾਂਦੇ ਫੇਸਬੁੱਕ ਤੇ, ਜਲੰਧਰ ਦੀ Bimla off to Shimla for 2 days with family, ਪਿੱਛੋਂ ਘਰ ਖਾਲੀ। ਪਿੱਛੋਂ ਫਿਰ ਅਸੀਂ ਮਜ਼ੇ ਨਾਲ ਜਾਈਦਾ, ਅੰਦਰ ਜਾ ਕੇ ਸਭ ਤੋਂ ਪਹਿਲਾਂ ਤੇ ਫਰਿੱਜ ਖੋਲੀ ਦੀ, ਫਰਿੱਜ 'ਚ ਫਿਰ ਜਿਹੜਾ ਸਮਾਨ ਪਿਆ ਹੁੰਦਾ, ਫਰੂਟ ਫਰਾਟ, ਆਈਸਕ੍ਰੀਮਾਂ ਮਜ਼ੇ ਨਾਲ ਖਾਈ ਦੀਆਂ। ਫਿਰ ਜੇ ਗਰਮੀ ਦੇ ਦਿਨ ਹੋਣ, ਏਸੀ ਲਾ ਕੇ ਘੜੀ ਰੈਸਟ ਕਰੀਦੀ।
अबे साले।
ਫਿਰ ਆਰਾਮ ਨਾਲ ਸਮਾਨ ਸਮੂਨ ਇਕੱਠਾ ਕਰਕੇ ਮਜ਼ੇ ਨਾਲ ਉਹਨੂੰ ਲੈ ਕੇ ਚੋਰੀ ਕਰਕੇ ਵਾਪਸ ਚਲੇ ਜਾਈਦਾ। So thanks to social media ਜਿਹਨੇ ਇਸ ਅਨਸੋਸ਼ਲ ਕੰਮ ਨੂੰ ਕਰਨ 'ਚ ਸਾਡੀ ਬਹੁਤ ਹੈਲਪ ਕੀਤੀ।
ਬੰਟੂ ਜੀ, ਤੁਸੀਂ ਕਿੰਨੇ ਕੁ ਪੜ੍ਹੇ ਲਿਖੇ ਹੋ?
ਨਹੀਂ, ਤੂੰ ਮੈਨੂੰ ਨੌਕਰੀ ਦੇਣੀ ਹੈ? ਇੰਟਰਵਿਊ ਤੂੰ ਚੋਰ ਦਾ ਲੈਣ ਡਈ ਹੈ, ਸਵਾਲ ਮੈਨੇਜਮੈਂਟ ਵਾਲੇ ਪੁੱਛੀ ਜਾਂਦੀ। ਚੋਰੀ ਕਰਨ ਵਾਸਤੇ ਪੜ੍ਹਾਈ ਲਿਖਾਈ ਦਾ ਕੀ ਲੈਣਾ ਦੇਣਾ? ਕਦੀ ਦੇਖਿਆ ਵੀ ਲੋਕਾਂ ਨੇ ਘਰ ਦੇ ਬਾਹਰ ਲਿਖ ਕੇ ਲਾਇਆ ਵੀ ਇੱਥੇ ਗ੍ਰੈਜੂਏਟ ਚੋਰੀ ਚੋਰੀ ਕਰ ਸਕਦਾ? ਪਹਿਲਾਂ ਤੂੰ ਮੈਨੂੰ ਇੱਕ ਗੱਲ ਦੱਸ ਵੀ ਇਹ ਸਵਾਲ ਤੈਨੂੰ ਪੁੱਛਣ ਵਾਸਤੇ ਕਿਹਨੇ ਲਿਖ ਕੇ ਦਿੱਤਾ?
ਨਹੀਂ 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 ਨਹੀਂ, ਆਹ ਸਵਾਲ ਕਿਸੇ ਨੇ ਲਿਖ ਕੇ ਨਹੀਂ ਦਿੱਤਾ, ਇਹ ਤਾਂ ਮੇਰੇ ਆਪਣੇ ਮਾਈਂਡ 'ਚ ਆਇਆ।
ਤੇਰੇ ਆਪਣੇ ਮਾਈਂਡ 'ਚ ਆਇਆ?
ਹਾਂਜੀ।
ਪੱਕਾ?
ਹਾਂ।
ਆ ਪੈਨ ਦਈਂ ਇੱਕ ਮਿੰਟ।
ਹਲੋ।
ਆ ਪੇਪਰ ਦੇ।
ਹਲੋ।
ਅੱਲਾ ਆ ਫੋਨ ਨੰਬਰ ਲਿਖਤਾ ਉੱਤੇ ਮੈਂ।
ਕਿਸਦਾ?
ਇਹ ਡਾਕਟਰ ਦਾ ਨੰਬਰ ਆ।
ਉਹ ਕਿਉਂ?
ਉਹ ਡਾਕਟਰ ਕੋਲ ਜਾ ਕੇ ਪਹਿਲਾਂ ਆਪਣਾ ਮਾਈਂਡ ਚੈੱਕ ਕਰਾ।
ਬੰਟੂ ਜੀ, ਤੁਸੀਂ ਚੋਰੀ ਕਰਦੇ ਅੱਜ ਤੱਕ ਫੜੇ ਨਹੀਂ ਗਏ?
ਨਾ ਨਾ, ਬਿਲਕੁਲ ਨਾ। ਆ ਪਿੱਛੇ ਜਿਹੇ ਮੈਂ ਕਿਸੇ ਦਾ ਕ੍ਰੈਡਿਟ ਕਾਰਡ ਚੋਰੀ ਕਰ ਲਿਆ, ਉਹਨੇ ਵੀ ਪੁਲਿਸ ਨੂੰ ਫੋਨ ਨਹੀਂ ਕੀਤਾ, ਮੈਨੂੰ ਫੋਨ ਕਰਤਾ। ਕਹਿੰਦਾ ਯਾਰ ਕ੍ਰੈਡਿਟ ਕਾਰਡ ਸੰਭਾਲ ਕੇ ਰੱਖੀਂ, ਬਾਕੀ ਕਹਿੰਦਾ ਖਰਚਾ ਕਰੀ ਜਾ ਜਿੰਨਾ ਹੁੰਦਾ, ਕੋਈ ਚੱਕਰ ਨਹੀਂ ਆ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਯਾਰ ਇਹ ਕੀ ਗੱਲ ਹੋਈ, ਤੂੰ ਕੀ ਗੱਲ ਕਰਨ ਦਿਆ? ਕਹਿੰਦਾ ਨਹੀਂ ਨਹੀਂ, ਤੂੰ ਮੇਰੀ ਵਹੁਟੀ ਨਾਲੋਂ ਘੱਟ ਖਰਚਦਾ ਪਿਆ।
ਅੱਛਾ ਬੰਟੂ ਜੀ, ਤੁਹਾਡੇ ਫਿਊਚਰ ਪਲਾਨਸ ਕੀ ਨੇ?
ਫਿਊਚਰ ਪਲੈਨਿੰਗ ਨੂੰ ਮੈਂ ਕਿਹੜਾ ਐਮਐਨਸੀ ਕੰਪਨੀ 'ਚ ਪ੍ਰਾਈਵੇਟ ਜੌਬ ਕਰਦਾ। ਵੈਸੇ ਵੀ ਚੋਰਾਂ ਦੀ ਕੋਈ ਫਿਊਚਰ ਪਲੈਨਿੰਗ ਨਹੀਂ ਹੁੰਦੀ। ਫਿਊਚਰ ਪਲੈਨਿੰਗ ਹੁੰਦੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਘਰ ਅਸੀਂ ਚੋਰੀ ਕਰਨ ਜਾਣਾ ਹੁੰਦਾ, ਵੀ ਉਹ ਫਿਊਚਰ ਦੇ ਵਿੱਚ ਕਦੋਂ ਕਿੱਥੇ ਜਾਣਗੇ, ਉਹਨਾਂ ਦਾ ਘਰ ਖਾਲੀ ਹੋਊਗਾ ਤੇ ਅਸੀਂ ਉੱਥੇ ਜਾ ਕੇ ਚੋਰੀ ਕਰਾਂਗੇ।
ਬੰਟੂ ਜੀ, ਤੁਹਾਨੂੰ ਨਹੀਂ ਲੱਗਦਾ ਚੋਰ ਨੂੰ ਸਾਡਾ ਸਮਾਜ ਪਸੰਦ ਨਹੀਂ ਕਰਦਾ?
ਕਿਹੜਾ ਕੰਜਰ ਕਹਿੰਦਾ ਇੱਦਾਂ? ਚੋਰ ਨੂੰ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ।
अबे साले।
ਆ ਤੁਸੀਂ ਫਿਲਮਾਂ 'ਚ ਦੇਖ ਲਓ, ਉਹੀ ਫਿਲਮ ਸਭ ਤੋਂ ਵੱਧ ਹਿੱਟ ਹੁੰਦੀ ਜੇ ਜਿਹੜਾ ਹੀਰੋ ਆ ਚੋਰ ਹੁੰਦਾ। ਮਹਾਨਾਇਕ ਅਮਿਤਾਭ ਬੱਚਨ ਸਾਹਿਬ, ਉਹ ਡੌਨ ਫਿਲਮ ਦੇ ਵਿੱਚ ਚੋਰ ਬਣ ਕੇ ਚੋਰੀਆਂ ਕਰ ਕਰਕੇ ਸੁਪਰਸਟਾਰ ਬਣ ਗਏ। ਆ ਹੁਣੇ ਜੀ ਨੈਟਫਲਿਕਸ ਤੇ ਸੀਰੀਜ਼ ਆਈ ਸੀ ਮਨੀ ਹੀਸਟ, ਸਭ ਤੋਂ ਵੱਧ ਲੋਕਾਂ ਨੇ ਲਾਈਕ ਕੀਤੀ। ਉਹ 'ਚ ਕੀ ਹੈ? ਚੋਰੀਆਂ ਦੱਸੀਆਂ ਗਈਆਂ। ਤੁਸੀਂ ਆਪਣੇ ਹਿਸਾਬ ਲਾ ਲਓ, ਤੁਸੀਂ ਆਪਣੇ ਸ਼ੋਅ 'ਚ ਕਿਹੜਾ ਸਾਧੂ ਬਿਠਾਇਆ, ਚੋਰ ਹੀ ਬਿਠਾਇਆ ਜੇ।
ਬੰਟੂ ਚੋਰ ਜੀ, ਤੁਸੀਂ ਆ ਦੱਸੋ ਤੁਹਾਨੂੰ ਕਿਹੜੀ ਗੱਲ ਤੇ ਗੁੱਸਾ ਆਉਂਦਾ ਸਭ ਤੋਂ ਜ਼ਿਆਦਾ?
ਅਹ ਮੈਨੂੰ ਉਸ ਕਹਾਵਤ ਤੇ ਬਹੁਤ ਗੁੱਸਾ ਆਉਂਦਾ ਜਿਹ 'ਚ ਕਹਿੰਦੇ ਆ ਚੋਰ ਕੀ ਦਾੜ੍ਹੀ ਮੇ ਤਿਣਕਾ।
ਲੈ, ਇਹਦੇ ਵਿੱਚ ਗੁੱਸੇ ਵਾਲੀ ਕਿਹੜੀ ਗੱਲ ਹੈ?
ਗੁੱਸੇ ਵਾਲੀ ਨਹੀਂ, ਮੈਂ ਤਾਂ ਕਹਿੰਦਾ ਬੇਵਕੂਫੀ ਵਾਲੀ ਗੱਲ ਆ। ਤੁਸੀਂ ਆਪ ਸੋਚੋ, ਕਹਾਵਤ ਆ ਚੋਰ ਕੀ ਦਾੜ੍ਹੀ ਮੇ ਤਿਣਕਾ, ਤੇ ਜੇ ਚੋਰ ਕਲੀਨ ਸ਼ੇਵ ਹੋਏ ਫਿਰ ਤਾਂ ਫੜਿਆ ਨਾ ਜਾਏਗਾ ਕਦੀ, ਕਿਉਂਕਿ ਨਾ ਹੀ ਉਹਦੀ ਦਾੜ੍ਹੀ ਹੈ ਨਾ ਹੀ ਉਹਦੀ ਤਿਣਕਾ। ਐਂ ਵੀ ਕਹਾਵਤਾਂ ਬਣਾ ਬਣਾ ਕੇ ਦਿਮਾਗ ਖਰਾਬ ਕੀਤਾ। ਇੱਕ ਉਹ ਕਹਾਵਤ ਆ ਅਹ, ਬਾਗ ਤੇ ਚੋਰ ਕੀ ਲੰਗੋਟ ਸਹੀ। ਵੀ ਦੱਸੋ ਕਿਹੜਾ ਚੋਰ ਹੈ ਜਿਹੜਾ ਲੰਗੋਟ ਬਣ ਕੇ ਜਾਊਗਾ? ਉਹ ਚੋਰੀ ਕਰਨ ਗਿਆ ਕਿ ਕੁਸ਼ਤੀ ਖੇਡਣ ਗਿਆ ਉੱਥੇ?
ਬੰਟੂ ਚੋਰ ਜੀ, ਤੁਸੀਂ ਆ ਦੱਸੋ ਤੁਸੀਂ ਕਿੰਨੇ ਭੈਣ ਭਰਾ ਜੇ?
ਅਸੀਂ ਟੋਟਲ ਚਾਰ ਭਰਾ ਵਾਂ। ਇੱਕ ਭਰਾ ਨੇ ਮੇਰੇ ਨੇ ਐਮਬੀਏ ਕੀਤੀ ਹੈ, ਦੂਜੇ ਨੇ ਐਮਐਸਸੀ ਐਗਰੀਕਲਚਰ, ਤੀਜਾ ਭਰਾ ਮੇਰਾ ਇੰਜੀਨੀਅਰ ਆ ਤੇ ਚੌਥਾ ਮੈਂ ਮੈਂ ਚੋਰ ਆ। ਤੇ ਆਪਾਂ ਸਾਰੇ ਜਣੇ ਇੱਕੋ ਘਰ ਦੇ ਵਿੱਚ ਮਿਲ ਕੇ ਆਪਣੇ ਮਾਤਾ ਪਿਤਾ ਨਾਲ ਰਹਿੰਦੇ ਆ।
ਤੁਸੀਂ ਚੋਰ ਹੋ, ਤੁਹਾਡੇ ਮਾਪਿਓ ਨੇ ਤੁਹਾਨੂੰ ਘਰੋਂ ਬਾਹਰ ਨਹੀਂ ਕੱਢਿਆ?
ਲੈ, ਉਹਨਾਂ ਨੇ ਜੀਣਾ ਕਿੱਦਾਂ ਆ? ਕਿਉਂਕਿ ਮੇਰੀ ਕਮਾਈ ਨਾਲ ਤੇ ਘਰ ਚੱਲਣ ਡਿਆ, ਬਾਕੀ ਤਿੰਨੇ ਭਰਾ ਤੇ ਬੇਰੋਜ਼ਗਾਰ ਨੇ।
ਹੈਂ, ਤੁਹਾਨੂੰ ਨਹੀਂ ਲੱਗਦਾ ਤੁਸੀਂ ਕਿੰਨੇ ਅਜੀਬ ਜਿਹੇ ਹੋ?
ਨਹੀਂ, ਅਜੀਬ ਨੂੰ ਕੀ ਮੇਰੀਆਂ ਚਾਰ ਲੱਤਾਂ ਆ? ਮੇਰੇ ਗੋਡੇ ਮੂੰਹ ਤੇ ਲੱਗੇ ਆ, ਕੀ ਅਜੀਬ ਆ ਮੇਰੇ 'ਚ?
ये क्या बात हुई ये क्या बात हुई
ਫੋਨ ਆ ਗਿਆ ਮੇਰਾ। ਹੈਲੋ bantu chor। ਹਾਂ ਸੱਚੀ? ਅੱਛਾ ਬਸ ਹੋਰ ਆਇਆ ਖੜਾ ਵਾ। ਚੰਗਾ ਚੰਗਾ ਵੀ ਮੈਨੂੰ ਜਾਣਾ ਪੈਣਾ। ਅਹ ਮੇਰੇ ਮੁਹੱਲੇ 'ਚ ਆਫਰ ਆਇਆ ਮੈਨੂੰ ਚੋਰੀ ਦਾ।
ਆਫਰ? ਚੋਰੀ ਦਾ ਆਫਰ? ਕੀ ਮਤਲਬ?
ਅਹ ਮਤਲਬ ਇਹ ਵੀ ਸਾਡੇ ਮੁਹੱਲੇ ਜਿਹੜਾ ਰਿੰਕੂ ਆ ਨਾ, ਉਹਨਾਂ ਦੀ ਫੈਮਿਲੀ, ਉਹਨਾਂ ਨੇ ਸਟੇਟਸ ਪਾਇਆ ਫੇਸਬੁੱਕ ਤੇ ਵੀ on the way to Dalhousie, ਮਤਲਬ ਉਹਨਾਂ ਦੇ ਘਰ ਕੋਈ ਨਹੀਂ ਹੈਗਾ। ਆਪਣਾ ਰਸਤਾ ਸਾਫ਼ ਆ, ਮੈਂ ਚੱਲਾਂ ਆਪਣਾ ਕੰਮ ਕਰਨ। ਧੰਨਵਾਦ।
ਉਹ ਆਫ ਇੰਟਰਵਿਊ ਚੱਲਦਾ ਪਿਆ। ਬੰਟੂ ਜੀ, ਬੰਟੂ।
अबे साले।
ਦੋਸਤੋ, ਸਾਡਾ ਅੱਜ ਦਾ hassa mazak ਇੱਥੇ ਖਤਮ ਹੁੰਦਾ ਹੈ। ਧੰਨਵਾਦ।
ये क्या बात हुई ये क्या बात हुई यार ये क्या बात हुई?